ਰਾਣਾ ਪਰਿਵਾਰ ਦੀ ਸਥਿਤੀ ਜਾਣੀ ਜਾ ਸਕਦੀ ਹੈ ਜਦੋਂ ਦੋਵਾਂ ਦੇ ਵਿੱਚੋਂ ਕਿਸੇ ਵੀ ਹਲਕੇ ਦੇ ਵਿੱਚ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਇਸ ਕਰਕੇ ਜਿਹੜਾ ਸਮਰਥਨ ਦੀ ਗੱਲ ਆ, ਅੱਜ ਜੀਰੇ ਨੂੰ ਸਮਰਥਨ ਜਿਹੜਾ ਹੈਗਾ ਉਹ ਇੱਕ ਪੋਲੀਟੀਕਲ ਗੇਮ, ਇੱਕ ਪੋਲੀਟੀਕਲ ਜਿਹੜੀ ਹੈ ਉਹ ਆਪਾਂ ਕਹਿ ਸਕਦੇ ਹਾਂ ਵੀ ਇੱਕ ਦੰਗਲ ਆ ਚੀਮਾ ਸਾਹਿਬ ਨੂੰ ਥੱਲੇ ਲਾਉਣ ਲਈ, ਵੀ ਚੀਮਾ ਸਾਹਿਬ ਕੋਲ ਉਹ ਆਵੇ ਜਾਂ ਉਹ ਸਮਰਥਨ ਚੀਮਾ ਸਾਹਿਬ ਕੋਲ ਮੰਗੇ, ਕਾਂਗਰਸ ਕੋਲ ਮੰਗੇ, ਉਦੋਂ ਪਹਿਲਾਂ ਅਸੀਂ ਉਹਨੂੰ ਸਮਰਥਨ ਦੇ ਦਈਏ। ਇਹ ਇਸ ਵਿੱਘ ਦੇ ਵਿੱਚ ਸਮਰਥਨ ਦਿੱਤਾ ਗਿਆ ਵਾ। ਇਹ ਇਹਨਾਂ ਦੀ ਨਿੱਜੀ ਲੜਾਈ ਦਾ ਇਹ ਜਿਹੜਾ ਹੈਗਾ ਵਾ, ਇਹ ਉਹਦਾ ਕਾਰਨ ਆ। ਜੀਰੇ ਨੂੰ ਸਮਰਥਨ ਉਹਨਾਂ ਨੇ ਆਪਣੀ ਲੋੜ ਨੂੰ ਨਹੀਂ ਦਿੱਤਾ। ਜੀਰੇ ਨੂੰ ਸਮਰਥਨ ਜਿਹੜਾ ਉਹਨਾਂ ਨੇ ਦਿੱਤਾ ਵਾ, ਉਹ ਆਪਣੀ ਹੋਂਦ ਨੂੰ ਬਰਕਰਾਰ ਸੁਲਤਾਨਪੁਰ ਦੇ ਵਿੱਚ ਕਰਨ ਲਈ ਦਿੱਤਾ ਵਾ ਕਿ ਜੇ ਚੀਮਾ ਸਾਹਿਬ ਕੋਲ ਪਹਿਲਾਂ ਚਲੇ ਗਿਆ, ਕਾਂਗਰਸ ਨੇ ਪਹਿਲਾਂ ਸਮਰਥਨ ਦੇ ਦਿੱਤਾ ਤੇ ਅਸੀਂ ਰਹਿ ਜਾਵਾਂਗੇ, ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਇਸ ਕਰਕੇ ਉਹਨਾਂ ਨੇ ਪਹਿਲਾ ਵਾਰ ਇਹ ਜਿਹੜਾ ਨਾ ਉਹਨਾਂ ਨੇ ਇਹ ਇੱਕ ਇਹਨੂੰ ਆਪਾਂ ਰਾਜਨੀਤਿਕ ਚਲਾਕੀ ਕਹਿ ਸਕਦੇ ਹਾਂ, ਰਾਜਨੀਤਿਕ ਚਾਲ ਕਹਿ ਸਕਦੇ ਹਾਂ।